ਬੱਜੀ ਕੀ ਨਾਮ ਕੀ ਹੈ ਤੁਹਾਡਾ ਗੁਵਿੰਦਰ ਸਿੰਘ ਉਹ ਕਿੱਥੇ ਰਹਿਣ ਵਾਲੇ ਤੁਸੀਂ ਦਾ ਵਸਤੀ ਦਾ ਵਸਤੀ ਦਾ ਤੋ ਵੀ ਪਿੰਡ ਬੱਗੂ ਵਾਲਾ ਕੀ ਘਟਨਾ ਵਾਪਰੀ ਹੈ ਜਿਹੜੀ ਅੱਜ ਪਿੰਡ ਬੰਦਾ ਹੋਇਆ ਘਟਨਾ ਇਹ ਮੁੰਡਾ ਠੀਕ ਨਹੀਂ ਦਿਮਾਗੀ ਬੈਟਲ ਹੈ ਤੇ ਮੈਂ ਘਰੇ ਕੰਮ ਕਰਦਿਆਂ ਮੈਂ ਤੋਂ ਘਰੋਂ ਚਲੇ ਗਿਆ ਪਹਿਲਾਂ ਸਵੇਰੇ ਫਿਰਦਾ ਰਿਹਾ ਕਰਿਆ ਆ ਜਾਂਦਾ ਫਿਰਦਾ ਰਿਹਾ ਆ ਜਾਂਦਾ ਰਿਹਾ ਦੁਪਹਿਰ ਹੈ ਗਿਆ ਉਧਰ ਮਨਾਲੇ ਗਿਆ ਆਏ ਉੱਥੇ ਜਾ ਕੇ ਪਤਾ ਰੱਬ ਜਾਂਦੇ ਕੋਈ ਆਰਗਾ ਦਾ ਸਾਡਾ ਪਾੜਿਆ ਜਦੋਂ ਸਾਨੂੰ ਨਹੀਂ ਦੇਖ। ਪਿੰਡ ਵਾਲਿਆਂ ਨੇ ਉਹਨਾਂ ਨੇ ਮੁੰਡਾ ਛੱਕਿਆ ਨਹੀਂ ਮਾਰਤਾ। ਉਹਨਾਂ ਨਾਲ ਪਾੜ ਕੇ ਮਾਰਿਆ ਮੁੰਡਾ। ਮੈਂ ਕੋਲ ਖਣਾ ਜਦੋਂ ਮਾਰਿਆ। ਉਹ ਮੈਨੂੰ ਮਾਰਦ ਲ ਕੇ ਮੈਂ ਭੱਜ ਗੱਡੇ ਲਿਆ। ਬੈਰੀ ਹੱਥ ਲਾਉਂਦਾ ਰਿਹਾ ਬੇਚਾਰਾ। ਧੋਦੇ ਰਹੇ। ਮੁਲਾਜ਼ਮਾਂ ਦੇ ਗੱਲ ਪਏ ਨੇ। ਮੁਲਾਜ਼ਮ ਬੋਲਣ ਦੇ ਨਹੀਂ ਕਿੱਟਿਆ। 2 ਸਾਲ ਤੋਂ ਹੋਵੇ ਦਵਾਈ ਚਲਦੀ ਨੂੰ ਪਰਚੀਆਂ ਨਾ ਖੋਲੀਆਂ ਮੈਥੋਂ। ਪਰਚੀਆਂ ਦਿੱਤੀਆਂ ਨੇ ਪਰਚੀਆਂ ਲੈ ਗਿਆ। ਗੋਈ ਇਹ ਚੱਲੰਦਾ ਹੀ ਮੁੰਡਾ ਕਿੰਨੀ ਉਮਰ ਸੀ ਜੀ ਲੱਗੇ 19 ਸਾਲ ਦੀ ਉਮਰ ਤਕੀ ਮੰਗ ਕੀ ਕਰਦੇ ਹਾਂਜੀ ਮੰਗ ਕੀ ਕਰਦੇ ਇਹਨਾਂ ਨੂੰ ਪਰਚਾਉਣਾ ਚਾਹੀਦਾ ਪਰਚਾਣਾ ਚਾਹੀਦਾ ਅਨੁਸਾਰ ਉਹ ਪਰਚਾਣਾ ਚਾਹੀਦਾ ਅਨੁਸਾਰ ਹਾਂ ਜੇ ਬਿਨਾ ਡਾਕਟਰ ਦੇ ਪੁਲਿਸ ਨੂੰ ਦਿੰਦੇ ਆਪੇ ਕਾਰਵਾਈ ਕਰਦੇ ਮੁੰਡੇ ਨੂੰ ਪੁਲਿਸ ਨੂੰ ਦੇ ਦਿੰਦੇ ਠੀਕ ਉਹ ਜਿਹੜੀ ਅੱਜ ਗੁਰਦਰਾ ਸਾਹਿਬ ਕੋਈ ਜਿਹੜੀ ਵੱਲੋਂ ਦੇਦਗੀ ਘੱਟਵਾਪੀ ਹੈ ਉਸ ਤੋਂ ਬਾਅਦ ਵਿੱਚ ਜਿਹੜੀ ਪੁਲਿਸ ਪ੍ਰਸ਼ਾਸਨ ਦੀ ਪ੍ਰਸ਼ਾਸਨ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਗੁਰਦੁਆਰਾ ਬਣਾਵਾ ਲੱਗੀ ਵਿਅਕਤੀ ਹੋਈ ਹੈ ਇੱਕ ਸ਼ਰਾਬਤੀ ਅੰਸਰ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ 파ੜੇ ਹੈ ਉਹਦੇ ਬਾਰੇ ਜਦੋਂ ਸੰਗਤਾਂ ਇਕੱਤਰ ਹੋਈਆਂ ਤੇ ਸੰਗਤਾਂ ਨੇ ਇਕੱਤਰ ਹੋ ਕੇ ਉਸ ਨੂੰ ਪੁਲਿਸ ਦੇ ਹਵਾਲੇ ਕੀਤਾ ਹੈ ਤੇ ਪ੍ਰਸ਼ਾਸਨ ਨੇ ਇਹ ਸਾਨੂੰ ਸਵਿਛਣ ਦਵਾਇਆ ਹੈ ਕਿ ਅਸੀਂ ਆਪਣੀ ਸੈਟ ਬਣਾਵਾਂਗੇ ਹਫਤੇ ਦੇ ਅੰਦਰ ਅੰਦਰ ਤੁਹਾਨੂੰ ਇਹਦਾ ਨਿਆਂ ਦੇਵਾਂਗੇ ਇਹ ਬੰਦਾ ਕਿੱਥੋਂ ਦਾ ਏ ਕਿੰਨੇ ਭੇਜਿਆ ਏ ਕਿਹਦੀ ਸ਼ਰਾਰਤ ਹੈ ਇੱਕ ਹਫਤਾ ਖੰਡੀ ਕਰਾਂਗੇ ਜੇ ਹਫਤੇ ਦਾ ਸਾਨੂੰ ਕੋਈ ਨਿਆਂ ਨਾ ਮਿਲੇਗਾ ਪੂਰੀ ਪਿੰਡ ਦੀ ਗੱਲ ਨਹੀਂ ਹੈ ਇਹ ਸਾਡੇ ਇਲਾਕੇ ਦੀ ਗੱਲ ਹੈ ਸਰ ਜੀ ਜਿੱਥੇ ਜੀਤ ਸਿੰਘ ਸਾਹਿਬ ਦੇ ਅੱਗੇ ਜਿਹੜੇ ਹੈਗੇ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕਾ ਲਾਹ ਏ ਦਾਸ ਭਾਈ ਦਲਵਿੰਦਰ ਸਿੰਘ ਜੀ ਗਰੰਥੀ ਪਿੰਡ ਬੰਡਾਲਾ ਜਿਲਾ ਫਿਰੋਜ਼ਪੁਰ ਸਤਲੁਜ ਦੇ ਕੰਢੇ ਤੇ ਆਖਰੀ ਪਿੰਡ ਹੈ ਫਿਰੋਜ਼ਪੁਰ ਜ਼ਿਲ੍ਹੇ ਦਾ ਬੰਡਾਲਾ ਪਿੰਡ ਇੱਥੇ ਗੁਰਦੁਆਰਾ ਹੈ ਮਹਾਂਪੁਰਸ਼ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਵੀਰ ਸਿੰਘ ਜੀ ਅਮਰ ਸ਼ਹੀਦ ਉਹਨਾਂ ਦੇ ਗੱਦੀ ਨਿਸ਼ੀਨ ਬਾਬਾ ਹਰਨਾਮ ਸਿੰਘ ਜੀ ਉਹਨਾਂ ਨੇ ਇਸ ਜਗ੍ਹਾ ਨੂੰ ਮੁੱਲ ਲੈ ਕੇ ਇਸ ਸਥਾਨ ਤੇ ਡੇਰਾ ਬਣਾਇਆ ਹੈ ਅੱਜ ਇਸ ਗੱਦੀ ਦੇ ਇਸ ਗੱਦੀ ਤੇ ਸੇਵਾ ਕਰ ਰਿਹਾ ਹੈ ਅਤੀ ਸਤਕਾਰਯੋਗ ਬਾਬਾ ਕਲਦੀਪ ਸਿੰਘ ਜੀ ਚਾਰਸਾ ਵਾਲੇ ਜੋ ਉਹੀ ਇੱਥੇ ਮੌਜੂਦ ਹਨ ਇੱਥੇ ਅੱਜ ਤਕਰੀਬੜ ਕੋਈ 1:30 ਵਜੇ ਦੀ ਇਹ ਘਟਨਾ ਹੈ ਇੱਕ ਜਿਨੇ ਆਪਣੇ ਕੇਸ ਕਟਾਏ ਸਨ ਦਾੜੀ ਵੀ ਕਟਾਈ ਹੈ ਸਿਰ ਉਤੇ ਖੱਟੇ ਰੰਗ ਦਾ ਗੋਲ ਪਰਨਾ ਬੰਨ੍ਹ ਕੇ ਠੀਕ 1.30 ਵਜੇ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੋਇਆ ਦਾਖਲ ਹੋ ਕੇ ਅੰਦਰ ਜਾ ਕੇ ਗੁਰੂ ਮਹਾਰਾਜ ਦਾ ਰਮਾਲਾ ਤਾਰ ਕੇ ਉਹਨੇ ਸੋਠ ਰਾਗ ਦਾ ਅੰਗ ਵਿੱਚੋਂ ਇੱਕ ਗੁਰੂ ਮਹਾਰਾਜ ਦਾ ਜਿਹੜਾ ਪਤਰਾ ਖਿੱਚ ਕੇ ਪਾੜ ਕੇ ਆਪਣੇ ਹੱਥ ਵਿੱਚ ਲੈ ਕੇ ਬਾਹਰ ਆਇਆ ਅਤੇ ਸਿੰਘਾਂ ਨੇ ਵੇਖਿਆ ਜਦੋਂ ਪਤਰਾ ਲਈ ਆਉਂਦਾ ਪੁੱਛਿਆ ਕੀ ਕੀਤਾ ਕਹਿੰਦਾ ਮੈਂ ਸਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੀ ਵਿਅਦਬੀ ਕਰਕੇ ਆਇਆ ਹੈ ਖੈਰ ਸੰਗਤਾ ਨੇ ਉਹਨੂੰ ਡੰਨ ਦਿੱਤਾ। ਪਾਣਾ 2:00 ਵਜੇ ਦੇ ਕਰੀਬ ਇੱਕ ਬੰਦਾ ਗੁਰੂ ਘਰ ਦੇ ਦਾਖਲ ਹੁੰਦਾ ਹੈ, ਫਿਰ ਤੇ ਪਰਣਾ ਬੰਨਿਆ ਹੁੰਦਾ ਹੈ। ਤੇ ਗੁਰੂ ਸਾਹਿਬ ਦੇ ਅੰਗ ਮਹਾਰਾਜ ਰੂਪ ਤੇ ਚੜ੍ਹ ਕੇ ਖਿੱਚ ਕੇ ਲਿਆਉਂਦਾ ਹੈ। ਤੇ ਬਾਹਰ ਸਿੱਖ ਸੰਗਤਾਂ ਨੇ ਉਹਨੂੰ ਰੋਪਣ ਤੇ ਕਹਿੰਦੇ ਉਹ ਪ੍ਰਭੂ ਈਸ਼ਵਰ ਦੇ ਨੇੜੇ ਲਾਉਣਾ। ਪੰਡਾ ਕਹਿੰਦਾ ਪ੍ਰਭੂ ਜੀ ਬਚਾਓ ਪ੍ਰਭੂ ਬਚਾਓ। ਫਿਰ ਸਾਡੀ ਕੌਮ ਦਾ 2015 ਚ ਕਿਹੜੀਆਂ ਬੇਦਬੀਆਂ ਪੰਜਾਬ ਕਰਤੀ ਤੇ ਹੋਈਆਂ ਨੇ। ਇਹੋ ਜਿਹੀਆਂ ਬੇਦਬੀਆਂ ਕਦੀ ਵੀ ਨਹੀਂ ਹੋਈਆਂ ਸੀ ਨਾਦਰ ਸ਼ਾਹ ਨੇ ਕੀਤੀਆਂ ਅਫਦਾਲੀ ਨੇ ਨਹੀਂ ਕਰਾਈਆਂ ਜਾਂ ਹੋਰ ਅੰਗਰੇਜ਼ਾਂ ਨੇ ਨਹੀਂ ਕਰਾਈਆਂ ਜਿਹੜੀਆਂ ਸਾਡੇ ਇਹ ਦੇਖਣ ਤੇ ਗੱਲ 15 ਸਾਲ ਦੇ ਵਿੱਚ ਵਿੱਚ ਹੋਈਆਂ ਨੇ ਜੇ ਬਗਰਾਰੀ ਤੋਂ ਸ਼ੁਰੂ ਹੋਇਆ ਕੰਮ ਬੁਰਜੁਵਾਰ ਸਿੰਘ ਵਾਲਾ ਦਾ ਅਜੇ ਤੱਕ ਰੁਕਿਆ ਨਹੀਂਗਾ ਹਜ਼ਾਰਾਂ ਬੇਦਬੀਆਂ ਹੋ ਗਈਆਂ ਨੇ ਫਿਰ ਤਿੰਨ ਸਰਕਾਰਾਂ ਪੰਜਾਬ 'ਚ ਬੇਦਬੀਆਂ ਤੇ ਬਦਲ ਗਈਆਂ ਨੇ ਪਹਿਲੋ ਕਾਲੀ ਬਦਲੇ ਕਾਂਗਰਸੀਆਂ ਨੇ ਸੌ ਖਾਦੀ ਅਸੀਂ ਬੇਦਬੀ ਦਾ ਬਦਲਾ ਲੈ ਕੇ ਆਏਗੇ ਉਹਨਾਂ ਕੁਝ ਨਹੀਂ ਕਰਿਆ ਉਸ ਤੋਂ ਬਾਅਦ ਆਮ ਪਾਰਟੀ ਆਈ ਉਹਨਾਂ ਵੀ ਅੱਜ ਤੱਕ ਬੇਦਬੀਆਂ ਉਵੇਂ ਯਾਰੀ ਨੇ ਪਰ ਹੁਣ ਇੱਥੇ ਅਸੀਂ ਕੌਮ ਨੂੰ ਸਾਰੀ ਨੂੰ ਅਪੀਲ ਕਰਨਾ ਚਾਹੁੰਦੇ ਆ ਵੀਰੋ ਇੱਕ ਪਲੇਟਫਾਰਮ ਤੇ ਇੱਕ ਨਿਸ਼ਾਨ ਸਾਹਿਬ ਥੱਲੇ ਕੌਮ ਇਕੱਠੀ ਹੋ ਜਾਵੇ ਸਰਕਾਰ ਕੋਈ ਆਵੇ ਤੁਹਾਨੂੰ ਬੇਦਬੀ ਦਾ ਇਨਸਾਫ ਅੱਜ ਪ੍ਰਸ਼ਾਸਨ ਇੱਥੇ ਆਇਆ ਸੀ ਐਸਪੀ ਡੀ ਸਾਹਿਬ ਆਇਆ ਸੀਗਾ ਹੋਰ ਵੱਡੇ ਅਫਸਰ ਆਏ ਸੀ ਫਿਰ ਸਾਨੂੰ ਉਹਨਾਂ ਵਿੱਚ ਵਾਸ਼ਤ ਆਇਆ ਏ ਇੱਕ ਇੱਕ ਇਹ ਸੈੱਟ ਬਣਾ ਕੇ ਇੱਕ ਹਫ਼ਤੇ ਜਿਹੜੇ ਦੋਸ਼ੀ ਸਾਹਮਣੇ ਲਿਆਵਾਂ ਕਿੰਨਾ ਕਰਾਈ ਆ ਪਰ ਅਸੀਂ ਇੱਕ ਹਫ਼ਤਾ ਸਾਰੀ ਜਿੱਥੇ ਬੰਦੀਆਂ ਨੇ ਪੰਜ ਪਿਆਰੇ ਸਾਹਿਬ ਨਾਲ ਖੜੇ ਨੇ ਪਰਨ ਕੀਤਾ ਏ ਵੀ ਅੱਜ ਸਾਜ ਪਾਠ ਕੱਲ ਨੂੰ ਰੰਭੋ ਵੇਗਾ ਜੇ ਤਾਂ ਦੋਸ਼ੀ ਸਾਹਮਣੇ ਆ ਕੇ ਠੀਕ ਆ ਨਹੀਂ ਤਾਂ ਅਸੀਂ ਉਹ ਤੋਂ ਬਾਅਦ ਤਿੱਖਾ ਸ਼ਿਕਰਚ ਵਟ ਨੂੰ ਕੌਮ ਮਜਬੂਰ ਹੋਣਾ ਪਊਗਾ ਸਾਨੂੰ ਤੇ ਜਿੰਨਾ ਚਿਰ ਗੁਰੂਕਾਰ ਦੇ ਦੋਸ਼ੀ ਸਾਡੇ ਸਾਹਮਣੇ ਨਹੀਂ ਆਦੇ ਉਹਨਾਂ ਚਿਰ ਅਸੀਂ ਚੈਨਾਂ ਬੈਠਾਂਗਾ ਨਹੀਂ ਇੱਕ ਜਿਹੜੀ ਉਹਨੇ ਪ੍ਰਭੂ ਦੇ ਨਾਰੇ ਲਾਏ ਨੇ ਸਾਈ ਧਰਮ ਦੇ ਪ੍ਰਸ਼ਾਸ਼ਨੋਂ ਦੇ ਗੰਮੀਰਤਾ ਨਾਲ ਇਨਕੁਆਰੀ ਕਰੇ ਕਿੰਨੇ ਨੂੰ ਕਿਹਾ ਇਹ ਕਿਹੜੇ ਨੂੰ ਪਾਸਟਰ ਨੇ ਭੇਜਿਆ ਕਿਹੜੇ ਉਹ ਕਿਹੜੀ ਸੰਸਥਾ ਚ ਕੰਮ ਕਰਦਾ ਹੈ ਉਹ ਸਾਡੇ ਸਾਹਮਣੇ ਲਿਆਂਦੇ ਜਾਣ ਨਹੀਂ ਤਾਂ ਅਸੀਂ ਇੱਥੇ ਤਾਰੀ ਕਾਮਨਾ ਵਿਚਾਰ ਕਰਕੇ ਵੱਡੇ ਲੈਵਲ ਤੇ ਵੱਡੇ ਸ਼ਖਰਜ ਨੂੰ ਮਜਬੂਰ ਕਰਾਂਗੇ ਹੁਣ ਸਾਈ ਧਰਮ ਸਾਡੇ ਗੁਰੂ ਘਰ ਤੇ ਵਿਚਾਰ ਕੇ ਦੱਸਣਾ ਚਾਹੀਦਾ ਤੇ ਅਸੀਂ ਕਦੇ ਵੀ ਬਿਰਵਾਸ਼ ਨਹੀਂ ਕਰਾਂਗੇ ਜੀ ਸੋ ਭਜੀ ਘਟਨਾ ਕਿੱਥੀ ਹੈ ਤੇ ਇਹ ਇਹ ਕਿਹੜਾ ਜ਼ਿਲ੍ਹਾ ਹੈ ਤੇ ਕਿਹੜੇ ਪਿੰਡ ਦਾ ਮਾਮਲਾ ਜੀ ਇਹ ਜ਼ਿਲ੍ਹਾ ਫਰੋਜਪੁਰ ਤਹਿਸੀਲ ਫਰੋਜਪੁਰ ਥਾਣਾ ਅਰਪਕਾ ਗੁਰਦੁਆਰਾ ਪਿੰਡ ਬੰਡਾਲੇ ਵਿੱਚ ਬੰਡਾਲਾ ਪਿੰਡ ਹਾਂਜੀ ਸਰ ਜੋ ਅੱਜ ਬੰਡਾਲਾ ਪਿੰਡ ਵਿੱਚ ਘਟਨਾ ਵਾਪਰੀ ਗੁਰਦੁਆਰਾ ਦੇ ਵਿੱਚ ਉਹ ਕੀ ਘਟਨਾ ਹੈ ਜੀ ਅੱਜ ਫਰੋਜਪੁਰ ਜ਼ਿਲ੍ਹੇ ਦੇ ਅਰਪਕਾ ਥਾਣੇ ਦੇ ਵਿੱਚ ਪਿੰਡ ਪਿੰਦੇ ਬੰਦਾਲਾ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਦੁਆਰਾ ਬਾਬਾ ਵੀਰ ਸਿੰਘ ਜੀ ਦਾ ਗੁਰਦੁਆਰੇ ਦੇ ਵਿੱਚ ਬੇਦਬੀ ਦੀ ਘਟਨਾ ਵਾਪਰੀ ਹੈ ਜਿਸ ਤੇ ਤ੍ਰੰਤ ਲੋਕਲ ਪੁਲਿਸ ਉੱਥੇ ਪਹੁੰਚੀ ਜੋ ਇਹ ਪਤਾ ਲੱਗਿਆ ਕਿ ਉੱਥੇ ਬੇਦਬੀ ਦੀ ਘਟਨਾ ਵਾਪਰੀ ਹੈ ਅਤੇ ਜਿਸ ਨੇ ਬੇਦਬੀ ਕੀਤੀ ਹੈ ਲੋਕਾਂ ਨੂੰ ਉਸ ਨੂੰ ਫੜਿਆ ਹੋਇਆ ਹੈ ਤੇ ਉਸ ਦੇ ਕੋਲ ਛਤਾ ਵੀ ਮਾਰੀਆਂ ਹਨ ਜਿਸ ਨੇ ਬੇਦਬੀ ਕੀਤੀ ਹੈ ਉਸ ਨੂੰ ਤ੍ਰੰਤ ਹਸਪਤਲ ਭੇਜ ਦਿੱਤਾ ਗਿਆ ਅਤੇ ਬੇਦਬੀ ਕਰਨ ਵਾਲੇ ਦੇ ਖਿਲਾਫ आईपीज ਦੀਆਂ ਵੱਖ-ਵੱਖ ਟਰਾਂਗ ਦੇ ਦਿਨ ਪਰਚਾ ਦਰਜ ਕਰਨ ਜਾ ਰਹੇ ਆ ਇਸ ਤੋਂ ਇਲਾਵਾ ਮੌਕੇ ਤੇ ਆਫੀਸਰਸ ਤੇ ਪੁਲਿਸ ਮੌਜੂਦ ਹੈ ਸਿਚੁਏਸ਼ਨ ਜਿਹੜੀ ਹੈ ਉਹ ਅੰਡਰ ਕੰਟਰੋਲ ਹੈ ਥੈਂਕ ਯੂ